ਸਿਰਫ ਅੱਠ ਬੂਟੇ, ਔਰ ਇਹ ਕਿਸ ਤਰ੍ਹਾਂ ਬੈਂਗਣਾਂ ਦੀ ਬਾਰਿਸ਼ ਕਰਾ ਰਹੇ ਆ, ਤੁਹਾਡੇ ਸਾਹਮਣੇ ਆ। ਆਹ ਦੇਖੋ, ਆਹ ਦੇਖੋ, ਕੱਲਾ ਕੱਲਾ ਬੈਂਗਣ, ਕੱਲੇ ਕੱਲੇ ਬੂਟੇ ਨੂੰ ਦੇਖੋ ਕਿਸ ਤਰ੍ਹਾਂ ਭਰੇ ਪਏ ਆ। ਇਹਦੇ ਪਿੱਛੇ ਕੀ ਰਾਜ ਆ, ਮੈਂ ਤੁਹਾਨੂੰ ਛੋਟੇ ਜਿਹੇ, ਥੋੜ੍ਹੇ ਜਿਹੇ ਟਾਈਮ ਦੇ ਵਿੱਚ ਦੱਸਣ ਲੱਗਾ ਇੱਕ ਦੋ ਗੱਲਾਂ ਕਿ ਬੈਂਗਣ ਕਿਉਂ ਕਾਣੇ ਹੁੰਦੇ ਆ, ਕਾਹਤੇ ਨਹੀਂ ਲੱਗਦੇ, ਤੁਹਾਡੇ ਕਿਉਂ ਨਹੀਂ ਇਸ ਤਰ੍ਹਾਂ ਭਰ ਪੈਂਦਾ, ਕਿਹੜੀਆਂ ਗੱਲਾਂ ਆ, ਜਰਾ ਦੇਖ ਲਓ ਇਸ ਵੀਡੀਓ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਬੈਂਗਣਾਂ ਬਾਰੇ ਗੱਲ ਕਰ ਰਹੇ ਹਾਂ। ਇੱਕ ਦੋ ਵਿਸ਼ਿਆਂ ਤੇ ਹੋਰ ਕਮੈਂਟ ਆਏ ਹੋਏ, ਉਹ ਵੀ ਕਰਾਂਗੇ, ਪਰ ਬੈਂਗਣਾਂ ਬਾਰੇ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਮੈਂ ਤੁਹਾਡੇ ਨਾਲ ਪਹਿਲਾਂ ਤੋਂ ਹੀ ਇਹ ਔਰਗੈਨਿਕ ਬੂਟੇ ਆ, ਇਹਨਾਂ ਨੂੰ ਜੋ ਕੁਝ ਵੀ ਕੀਤਾ, ਆਪਣੇ ਚੈਨਲ ਤੇ ਸਭ ਕੁਝ ਸ਼ੇਅਰ ਕੀਤਾ। ਇੱਥੇ ਇੰਨੇ ਬੈਂਗਣ ਲੱਗ ਰਹੇ ਆ ਕਿ ਪਰਸੋਂ ਹੀ ਤੋੜੇ ਆ ਔਰ ਅੱਠਾਂ ਬੂਟਿਆਂ ਤੋਂ ਬੈਂਗਣ ਸਾਂਭ ਨਹੀਂ ਹੋ ਰਹੇ। ਜਿਵੇਂ ਮੈਂ ਟੌਪਿਕ ਦੇ ਰਿਹਾ ਬੈਂਗਣਾਂ ਦੀ ਵਰਖਾ, ਬੈਂਗਣਾਂ ਦਾ ਮੀਂਹ ਵਰ੍ਹਾ ਦੇਣਗੇ ਇਹ ਬੂਟੇ। ਜੇ ਫਿਰ ਵੀ ਤੁਹਾਡੇ ਪ੍ਰੋਬਲਮ ਆ, ਜਾਂ ਕਾਣੇ ਹੁੰਦੇ ਆ, ਜਾਂ ਸੁੱਕ ਰਹੇ ਆ ਬੂਟੇ, ਜਾਂ ਲੱਗੇ ਨਹੀਂ ਰਹੇ, ਜਾਂ ਫੁੱਲ ਝੜ ਰਹੇ ਆ, ਤਾਂ ਮੈਂ ਜੋ ਦੱਸਣ ਲੱਗਾ ਆ ਅੱਜ ਔਰ ਤੁਹਾਨੂੰ ਕਰਕੇ ਦਿਖਾਲਣ ਲੱਗਾ, ਉਹ ਕਰ ਲਓ। ਔਰ ਫਿਰ ਬੈਂਗਣਾਂ ਮੈਂ ਜ਼ਰੂਰ ਕੀਤਾ ਆ, ਤੁਸੀਂ ਮੇਰੀਆਂ ਵੀਡੀਓ ਦੇਖ ਲਓ। ਤੇ ਬੈਂਗਣਾਂ ਦੇ ਵਿੱਚੇ ਬੈਠਾ ਮੈਂ, ਘਰ ਵਾਲੇ ਜਿਹੜੇ ਅੱਠ ਬੂਟੇ ਆ। ਤੇ ਲਓ ਮੈਂ ਤੁਹਾਨੂੰ ਦਿਖਾ ਦਿੰਦਾ ਹੁਣੇ। ਹਾਂਜੀ, ਇਹ ਜੋ ਆਪਾਂ ਕਰਨਾ, ਉਹਦੇ ਵਾਸਤੇ ਇਹ ਸਮਾਨ ਜੋ ਤੁਹਾਨੂੰ ਸਾਹਮਣੇ ਦਿਸ ਰਿਹਾ, ਇਹ ਚਾਹੀਦੀਆਂ ਤੁਹਾਨੂੰ ਚੀਜ਼ਾਂ। ਔਰ ਮੈਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਔਰ ਆਸਾਨ ਜਿਹਾ ਟਿਪਸ ਦੱਸਣਾ ਆ, ਜਿਹੜਾ ਤੁਸੀਂ ਕਿਸੇ ਤੋਂ ਨਹੀਂ ਸੁਣਿਆ ਹੋਣਾ। ਇਹ ਮੈਂ ਤੁਹਾਨੂੰ ਸਿਰਫ ਕਰਕੇ ਦਿਖਾਲਣ ਲੱਗਾ, ਕਿਉਂਕਿ ਮੈਂ ਇਹ ਦੇਖੋ, ਇਹ ਲਏ ਆ ਪਿਆਜ਼, 100 ਗ੍ਰਾਮ ਪਿਆਜ਼ ਤੇ ਉਸ ਤੋਂ ਅੱਧਾ 50 ਗ੍ਰਾਮ ਲਸਣ ਤੇ 50 ਗ੍ਰਾਮ ਐਲੋਵੀਰਾ ਜਿਹਨੂੰ ਆਪਾਂ ਕਹੀਦਾ, ਇਹ ਤੁਸੀਂ ਦੇਖਦੇ ਆ। ਤੇ ਉਸ ਤੋਂ ਬਾਅਦ ਇਹ ਫਟਕੜੀ ਆ ਜਿਹੜੀ ਤੁਸੀਂ ਦੇਖ ਰਹੇ ਆ, ਇਹਦੇ ਵਿੱਚੋਂ ਆਪਾਂ ਚਾਰ ਪੀਸ ਲੈਣੇ ਆ। ਇਸ ਤਰ੍ਹਾਂ ਦੇ ਚਾਰ ਪੀਸ ਲੈ ਲਏ। ਇਹ ਚਾਰ ਪੀਸ ਆਪਾਂ ਪਾਣੀ ਦੇ ਵਿੱਚ ਪਾ ਦੇਣੇ, 1 ਲੀਟਰ ਪਾਣੀ 'ਚ। 1 ਲੀਟਰ ਪਾਣੀ ਦੇ ਵਿੱਚ ਇਹ ਚਾਰ ਪੀਸ ਆਪਾਂ ਭੇਂ ਦਿੱਤੇ ਆ। ਇਹਨੂੰ ਅੱਧਾ ਘੰਟਾ ਭੇਂ ਰੱਖਣਾ। ਤੇ ਇਹ ਜਿਹੜੀਆਂ ਤਿੰਨ ਚੀਜ਼ਾਂ ਆ, ਇਹਨਾਂ ਨੂੰ ਆਪਾਂ ਨੇ ਬਰੀਕ ਕਰਕੇ ਇਹ ਗਰਾਈਂਡਰ ਦੇ ਵਿੱਚ ਮਿਕਸ ਕਰ ਲੈਣਾ। ਤੇ ਇਹ ਲਓ, ਆਪਣੀ ਪੀਸ ਹੋ ਕੇ ਤਿਆਰ ਆ। ਇਹ ਜਿਹੜੇ ਹੁਣ ਆਪਾਂ ਪੀਸ ਲਈਆਂ ਤਿੰਨੇ ਚੀਜ਼ਾਂ, ਇਹ ਅੱਧਾ ਘੰਟਾ ਆਪਾਂ ਨੂੰ ਹੋ ਗਿਆ। ਇਹ ਫਟਕੜੀ ਵਾਲਾ ਪਾਣੀ ਆ ਜਿਹੜਾ, ਇਹਨੂੰ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਇਹ ਲਓ। ਤੇ ਜਿਹੜਾ ਪਾਣੀ ਬਣ ਕੇ ਤਿਆਰ ਆ, ਇਹ ਆਪਾਂ ਤੁਹਾਨੂੰ ਅਚੁੱਕ ਫਾਰਮੂਲਾ ਬੈਂਗਣਾਂ ਦਾ ਦੱਸ ਰਹੇ ਹਾਂ। ਇਹ ਤਿਆਰ ਆ, ਇਹਨੂੰ ਆਪਾਂ ਕੱਪੜਾ ਰੱਖ ਕੇ ਔਰ ਇਸ ਤਰ੍ਹਾਂ ਪੁਣ ਲੈਣਾ।
ਇਹ ਲਓ, ਇਹ ਇੱਦਾਂ ਦੀ ਚੀਜ਼ ਆ ਕਿ ਤੁਹਾਡੇ ਬੈਂਗਣਾਂ ਦਾ ਮੀਂਹ ਵਰਾ ਦੇਗੀ। ਆਹ ਲਓ, ਵਿੱਚੇ ਕੋਈ ਬਿਮਾਰੀ ਜੋ ਕਾਣਾ ਹੁੰਦਾ ਜਾਂ ਫੁੱਲ ਖਰਾਬ ਹੁੰਦਾ, ਆਹ ਲਓ, ਇਹ ਤਿੰਨੇ ਚੀਜ਼ਾਂ ਪਲੱਸ ਫਟਕੜੀ। ਤੇ ਆਹ ਲਓ ਜੀ, ਇਹ ਹੈਗਾ ਆਪਣੇ ਕੋਲ 1 ਲੀਟਰ ਪਾਣੀ, ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਆਹ 2 ਲੀਟਰ ਹੋਰ ਰਲਾ ਲੈਣਾ ਪਾਣੀ। ਆਹ ਲਓ, 3 ਲੀਟਰ, 1 ਲੀਟਰ ਦੇ ਵਿੱਚ ਜਿੰਨਾ ਪਾਣੀ ਹੋਵੇ ਉਹ ਤੋਂ ਦੁੱਗਣਾ ਸਾਫ਼ ਪਾਣੀ ਰਲਾ ਲੈਣਾ ਵਿੱਚ। ਤੇ ਲਓ, ਹੁਣ ਮੈਂ ਤੁਹਾਨੂੰ ਦੱਸਦਾ ਕਿ ਪਾਉਣਾ ਕਿਸ ਤਰ੍ਹਾਂ ਹੈ। ਤੇ ਇਹ ਆਪਾਂ ਨੇ 1 ਲੀਟਰ ਲਿਆ ਔਰ ਇਹ ਜਿਹੜਾ ਬੂਟਾ ਆ, ਬੂਟੇ ਦੇ ਜੜ੍ਹ ਦੇ ਉੱਤੇ ਆਹ ਲਓ, ਚਾਹੇ ਗਮਲਾ ਆ, 1 ਲੀਟਰ ਪਾ ਦੇਣਾ। ਇਸੇ ਤਰ੍ਹਾਂ ਚਾਹੇ ਤੁਹਾਡੇ ਕੋਲ ਬੂਟਾ ਆ, ਚਾਹੇ ਗਮਲਾ ਆ, ਦੂਸਰੇ ਦੇ ਵੀ ਇਸੇ ਤਰ੍ਹਾਂ 1 ਲੀਟਰ ਆ ਲਓ ਪਾ। ਤੇ ਇਹ ਜਿਹੜਾ ਇੱਕ ਡੱਬਾ ਆ ਨਾ, ਇਹ 1 ਲੀਟਰ ਦਾ, ਇੱਕ ਬੂਟੇ ਚਾਹੇ ਇੱਕ ਗਮਲੇ ਵਾਸਤੇ, ਇਹ ਬੈਂਗਣਾਂ ਦੀ ਜਿਹੜੀ ਤੁਹਾਡੇ ਜੇ ਬੈਂਗਣ ਸਿਆਲ ਤੱਕ ਵੀ ਬੈਂਗਣ ਮੁੱਕ ਗਏ ਤਾਂ ਮੈਨੂੰ ਕਹਿ ਦਿਓ, ਔਰ ਤੁਸੀਂ ਕਹੋਗੇ ਬੈਂਗਣਾਂ ਨੂੰ ਕਿ ਚਲੇ ਜਾਓ, ਅਸੀਂ ਹੁਣ ਅੱਕ ਗਏ ਹਾਂ। ਇਸ ਤਰ੍ਹਾਂ ਦੇ ਬੈਂਗਣ ਹੋਣਗੇ। ਇਹ ਅਜਮਾਇਆ ਹੋਇਆ ਫਾਰਮੂਲਾ ਆ, ਇੱਕ ਵਾਰ ਪਰਤਾ ਕੇ ਦੇਖ ਲਓ। ਵੀਡੀਓ ਸਾਡੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ, ਔਰ ਤੁਸੀਂ ਖੁਦ ਕਰਕੇ ਦੇਖੋ ਆਪਣੇ ਬੂਟਿਆਂ ਤੇ ਇਹ। ਸਤਿ ਸ੍ਰੀ ਅਕਾਲ।